ਜਾਗਦੀ ਦੀ ਰਾਤ ਲੰਘਦੀ।
ਇਹ Balkar sidhu ਦੀਆਂ ਕੈਸਟਾਂ 'ਚ ਨੇ ਸਾਰੇ।
ਅੱਛਾ ਜੀ।
ਤੂੰ ਮੇਰੀ ਖੰਡ ਮਿਸਰੀ ਕੈਸਟ 'ਚ ਮੇਰੇ 6 ਗਾਣੇ ਆ ਜੀ।
ਇਹ ਜਾਗਦੀ ਦੀ ਰਾਤ ਲੰਘਦੀ ਵਾਲਾ ਗਾਣਾ ਮਤਲਬ ਵੀ ਇਹ ਕਿਵੇਂ ਗਾਣਾ ਜੀ ਆਪਾਂ ਤੁਸੀਂ ਦਿੱਤਾ ਵੀ ਕੀ ਮਨ ਦੇ ਵਿੱਚ?
ਉਹ ਤਾਂ ਫਿਰ ਮੈਡਮ ਸੀਗੇ ਜੀ, ਬਰਨਾਲਾ ਸਾਹਿਬ ਨਾਲ ਡਿਊਟੀ ਕਰਦੇ ਸੀਗੇ ਤੇ ਬੱਚੇ ਦੋਨੇ ਇਕੱਲੇ ਘਰੇ ਹੁੰਦੇ ਸੀਗੇ।
ਅੱਛਾ ਜੀ। ਹਾਂਜੀ।
ਤੇ ਫਿਰ ਮੈਂ ਤਾਂ ਜਾਗਦੇ ਨਹੀਂ ਕੱਟਣੀ ਜਦੋਂ ਜਵਾਕ, ਕਦੇ ਜਵਾਕਾਂ ਨੂੰ ਭੁੱਖ ਲੱਗੇ, ਕਦੇ ਜਵਾਕਾਂ ਨੂੰ ਸਕੂਲ ਤੋਰਨਾ, ਕਦੇ ਜਵਾਕਾਂ ਨੂੰ, ਇਕੱਲਾ ਬੰਦਾ ਕਿਵੇਂ ਕਿਵੇਂ ਕਰਦਾ ਹੁੰਦਾ ਹੈ ਨਾ।
ਹਾਂਜੀ। ਅੱਛਾ ਜੀ। ਹਾਂਜੀ। ਹਾਂਜੀ।
ਐਂ ਜੇ ਸੀਗਾ ਕੰਮ ਜ਼ਿੰਦਗੀ ਫਿਰ।
ਤੇ ਚਾਰ ਲਾਈਨਾਂ ਆਪਾਂ ਵੀ ਇਹ ਜਾਗਦੀ ਦੀ ਰਾਤ ਲੰਘਦੀ ਵਾਲੇ ਤੁਹਾਡੇ ਮੂੰਹੋਂ ਆਪਾਂ ਦਰਸ਼ਕਾਂ ਨੂੰ ਦੱਸ ਵੀ ਦੋ।
ਮੇਰੇ ਯਾਦ ਨਹੀਂ ਰਹਿੰਦਾ ਬਾਹਲਾ ਕੁਛ ਜੀ। ਜਾਗਦੇ ਦੀ ਰਾਤ ਲੰਘਦੀ, ਬਹੁਤ ਸੋਹਣੇ ਗਾਣੇ ਆ ਉਹ, ਮੇਰੇ ਹੁਣ ਪ੍ਰੋਪਰ ਯਾਦ ਨਹੀਂ।
ਹਾਂਜੀ।
ਰੋਂਦਾ ਤੇਰਾ ਮਾਣਾ ਘਰੇ ਆ ਜਾ ਸਤਵਿੰਦਰੇ, ਤੇਰੇ ਬਾਝੋਂ ਗਿੱਲ ਕਲਾਂ ਵੱਜ ਗਏ ਨੇ ਜਿੰਦਰੇ, ਆ ਜਾ ਚੜ੍ਹ ਕੇ ਬਠਿੰਡੇ ਵਾਲੀ ਰੇਲੇ, ਨੀ ਜਾਗਦੇ ਦੀ ਰਾਤ ਲੰਘਦੀ, ਕਦੋਂ ਹੋਣਗੇ ਸੱਜਣੀਏ ਮੇਲੇ, ਨੀ ਜਾਗਦੇ ਦੀ ਰਾਤ ਲੰਘਦੀ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਉਹ ਫਿਰ ਉਦੋਂ ਲਿਖਿਆ ਸੀ ਮੈਂ ਤੇ ਵਧੀਆ ਮੈਨੂੰ ਲੱਗਿਆ ਸੀ।
ਠੀਕ ਹੈ ਜੀ। ਤੇ ਜੀ ਉਸ ਤੋਂ ਬਾਅਦ ਮਾਂ ਦੀਏ ਮੋਮਬੱਤੀਏ, ਇਹ ਵੀ ਇਹ ਵੀ ਜਿਵੇਂ ਕਿ ਠੀਕ ਹੈ ਵੀ ਤੁਸੀਂ ਕਿਹਾ ਵੀ ਆਪਾਂ ਗਾਣੇ ਲਿਖੇ ਸਾਰੇ ਵੀ ਤੁਹਾਡੀ ਆਪਾਂ ਨੂੰ ਪਤਾ ਹੈ ਵੀ ਕਲਮ ਬਹੁਤ ਵਧੀਆ ਆਪਦੀ ਆਪ ਵੀ ਮਨ ਦੇ ਵਿੱਚ ਆਉਂਦੇ ਆ, ਪਰ ਇੱਕ ਮੈਂ ਦੇਖਿਆ ਜਿਵੇਂ ਵੀ ਤੁਸੀਂ ਤੁਹਾਡੀ ਕਲਮ ਇੱਦਾਂ ਦੀ ਵੀ ਹੈ ਕੁਛ, ਤੁਸੀਂ ਸੀਨ ਇੱਦਾਂ ਦਾ ਦੇਖ ਲਿਆ ਕੋਈ, ਤੁਸੀਂ ਉਹਨੂੰ ਦੇਖ ਕੇ ਵੀ 5-4 ਮਿੰਟਾਂ ਦੇ ਵਿੱਚ ਵੀ ਜੱਜ ਕਰ ਦਿੰਦੇ ਹੋ ਵੀ ਯਾਰ ਇਹਦੇ।
ਇਹ ਵੀ ਉਹਦੇ ਲਿਖੇ ਸੀ ਸਾਰੇ। ਹਾਂ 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 ਹਾਂ।